ਹਾਏ ਮਾੜੀ ਲੋਕੋ, ਮੈਂ ਕਿੱਦਾਂ ਕਹੂੰਗੀ?
ਭੈਣ ਜੀ, ਕੀ ਨਾਂ ਹੈ?
ਰਾਜਵਿੰਦਰ ਕੌਰ।
ਜਿਹੜੇ ਵੀਰ ਅ, ਸੁਰੰਗ ਦੇ ਵਿੱਚ ਜਿਨ੍ਹਾਂ ਦੀ ਹਾਦਸੇ 'ਚ ਮੌਤ ਹੋ ਗਈ ਹੈ, ਕੀ ਲੱਗਦੀ ਸੀਗੇ ਤੁਹਾਡੇ?
ਮੇਰਾ ਪਤੀ ਹੈ।
ਕੀ ਨਾਮ ਸੀਗਾ ਉਹਨਾਂ ਦਾ?
ਗੁਰਪ੍ਰੀਤ ਸਿੰਘ।
ਕਿੰਨੇ ਦਿਨ ਹੋ ਗਏ ਸੀ ਉੱਥੇ ਫਸਿਆ ਨੂੰ?
ਉਹਨਾਂ ਨੂੰ ਸਤਾਰਾਂ ਦਿਨ ਹੋ ਗਏ ਫਸਿਆਂ ਨੂੰ।
ਕੀ ਕੀ ਕਿਹਨੂੰ ਜ਼ਿੰਮੇਵਾਰ ਗਿਣਦੇ ਜੋ ਇਹਦੇ ਵਿੱਚ?
ਜ਼ਿੰਮੇਵਾਰ ਤੇ ਫਿਰ ਕੰਪਨੀ ਵੀ ਹੈ ਚਾਹੇ ਸਰਕਾਰੀ, ਹੁਣ ਮੈਨੂੰ ਕੀ ਪਤਾ ਕੀ ਕੀਤਾ ਉਹਨਾਂ ਨੇ।
ਡੈਡ ਬੋਡੀ ਸੋਲਾਂ ਦਿਨਾਂ ਬਾਅਦ ਮਿਲ ਗਈ ਹੈ।
ਹਾਂਜੀ, ਮੈਂ ਤਾਂ ਸੋਲਾਂ ਦਿਨ ਉਡੀਕਣ ਡਈ ਹਾਂ ਵੀ ਠੀਕ ਜਾ ਆ ਗਿਆ, ਪਰ ਕੰਪਨੀ ਵਾਲਿਆਂ ਨੂੰ ਪਤਾ ਸੀ ਜੇ ਖਤਰੇ ਵਾਲੀ ਜਗ੍ਹਾ ਨਾ ਖੜਦੇ।
ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਜੀ ਨੇ ਬੱਚੇ?
ਮੈਂ ਮੇਰੀਆਂ ਦੋ ਬੇਟੀਆਂ ਤੇ ਬਜ਼ੁਰਗ ਮੇਰੀ ਸੱਸ ਆ। ਹਾਏ ਹਾਏ, ਮੇਰਾ ਕੋਈ ਸਹਾਰਾ ਨਹੀਂ ਆ ਉਹਦੇ ਬਗੈਰਾ। ਹਾਏ ਹਾਏ।
ਕਿਹੜਾ ਪਿੰਡ ਹੈ ਭਾਜੀ?
ਸਾਡਾ ਪਿੰਡ ਚੀਮਾ ਕਲਾਂ ਜੀ।
ਸਰਪੰਚ ਜੋ ਤੁਸੀਂ?
ਹਾਂਜੀ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਤੇ ਮੇਰੀ ਭਰਜਾਈ ਮੌਜੂਦਾ ਸਰਪੰਚ ਨੇ ਇੱਥੇ।
ਕੀ ਗੱਲਬਾਤ ਹੋਈ ਹੈ ਜਿਹੜਾ ਮੁੰਡਾ ਤੇਲੰਗਾਨਾ ਦੇ ਵਿੱਚ ਡੈਥ ਹੋਈ ਹੈ ਜਿਹੜੀ ਮੁੰਡੇ ਦੀ ਉਹਦੇ ਹਾਦਸੇ 'ਚ?
ਹਾਂਜੀ, ਬਿਲਕੁਲ ਜੀ, ਸਾਨੂੰ ਸਾਡੇ ਦੇ ਪਿੰਡ ਤੇ ਪਰਿਵਾਰ ਤੇ ਸਾਡੇ ਬਹੁਤ ਮੰਦਭਾਗੀ ਘਟਨਾ। ਸਾਡੇ ਪਿਛਲੇ ਸੋਲਾਂ ਦਿਨ ਸਾਡਾ ਜਿਹੜਾ ਗੁਰਪ੍ਰੀਤ ਸਿੰਘ ਆ, ਉਹ ਤੇਲੰਗਾਨਾ ਦੇ ਵਿੱਚ ਉੱਥੇ ਕੰਮ ਕਰਦਾ ਸੀ ਸੁਰੰਗ ਦੇ ਵਿੱਚ, ਔਰ ਸਾਨੂੰ ਉਸ ਦਿਨ ਤੋਂ ਪਤਾ ਲੱਗਾ ਵੀ ਉਹ ਸੁਰੰਗ ਦੇ ਵਿੱਚ ਦੱਬ ਗਿਆ ਵਾ, ਤੇ ਅਸੀਂ ਬੜੀ ਕੋਸ਼ਿਸ਼ ਕਰਤੀ ਉੱਥੇ ਪਹੁੰਚ ਕੇ ਆਪਣੇ ਪਿੰਡ ਵੱਲੋਂ, ਆਪਣੀ ਪੰਚਾਇਤ ਵੱਲੋਂ। ਸਾਨੂੰ ਜੋ ਵੀ ਉੱਥੋਂ ਕੋਈ ਖਬਰਾਂ ਮਿਲਦੀਆਂ ਰਹੀਆਂ ਮੀਡੀਆ ਵੱਲੋਂ, ਜਾਂ ਅਸੀਂ ਜਾ ਕੇ ਆਪ ਖੁਦ ਮਤਲਬ ਉੱਥੇ ਸਾਰੀ ਪੈਰਵਾਈ ਕਰਦੇ ਰਹੇ ਹਾਂ, ਤੇ ਅੱਜ ਪਤਾ ਲੱਗਾ ਕੱਲ੍ਹ ਸ਼ਾਮੀ ਚਾਰ ਵਜੇ ਵੀ ਉਹਦੀ ਡੈਥ ਹੋ ਗਈ ਆ ਤੇ ਉਹਦੀ ਬੋਡੀ ਲੈ ਕੇ ਆ ਰਹੇ ਆ।
ਇਹ ਸੋਲਾਂ ਦਿਨ ਮੈਂ ਕੀ ਕਹੋਗੇ ਕਿ ਕਿਉਂਕਿ ਦੇਖੋ ਕੰਸਟਰਕਸ਼ਨ ਕੰਪਨੀ ਉਦੋਂ ਕੰਸਟਰਕਸ਼ਨ ਦਾ ਕੰਮ ਕਰਦੀ ਹੈ ਜਦੋਂ ਉੱਥੇ ਕੋਈ ਰਿਸਕ ਨਹੀਂ ਹੁੰਦਾ। ਕੀ ਲੱਗਦਾ ਹੈ ਵੀ ਇਹ ਇਹਦੇ ਪਿੱਛੇ ਜਿਹੜਾ ਆ ਜ਼ਿੰਮੇਵਾਰ ਕਿਹਨੂੰ ਕਹੋਗੇ?
ਵੇਖੋ ਜੀ, ਇਹ ਜ਼ਿੰਮੇਵਾਰ ਤੇ ਕੰਪਨੀਆਂ ਹੀ ਆ ਨਾ। ਜਿਸ ਕੰਪਨੀ ਦੇ ਆਧਾਰ ਤੇ ਬੰਦਾ ਉੱਥੇ ਜਾ ਕੇ ਕੰਮ ਕਰਦਾ, ਆਪਣੀ ਸੇਫਟੀ ਤੇ ਉਹਨਾਂ ਦੇ ਬਣਦੀ ਵੀ ਸੇਫਟੀ ਨਾਲ ਕੰਮ ਕਰਾਉਣਾ। ਇਹ ਤੇ ਰੋਜੀ ਰੋਟੀ ਲਈ ਇੱਥੋਂ ਆਪਣੇ ਪਿੰਡ ਤੋਂ ਗਿਆ ਵਾ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਾਸਤੇ, ਤੇ ਸੇਫਟੀ ਦਾ ਜਿਹੜਾ ਵਾ ਉਹ ਤੇ ਕੰਪਨੀ ਦਾ ਬਣਦਾ ਸੇਫਟੀ।
ਪਰਿਵਾਰ 'ਚ ਕਿੰਨੇ ਕਿਹੜੇ ਕਿਹੜੇ ਜੀ ਨੇ?
ਵੇਖੋ ਜੀ, ਦੋ ਉਹਦੀਆਂ ਬੇਟੀਆਂ ਵਾ, ਇੱਕ ਉਹਦੀ ਮਾਂ ਵਾ ਜੀ, ਇੱਕ ਉਹਦੀ ਵਾਈਫ ਆ। ਤੇ ਬਿਲਕੁਲ ਜੀ, ਤੁਸੀਂ ਵੇਖੋ ਜੀ, ਨਾ ਤੇ ਉਹਦੇ ਸਿਰ ਤੇ ਪਿਓ ਆ ਜੀ, ਹੁਣ ਦੋ ਛੋਟੀਆਂ ਬੇਟੀਆਂ ਵਾ, ਘਰ ਦੀ ਉੱਦਾਂ ਵਿਧਵਾ ਹੋ ਗਈ ਆ ਤੇ ਉਹਦੀ ਮਾਂ ਦੇ ਉੱਦਾਂ ਪਹਿਲਾਂ ਦਾ ਪਿਓ ਨਹੀਂ ਹੈਗਾ ਜੀ ਉਹਦੇ ਸਿਰ ਤੇ।
ਕਮਾਈ ਦਾ ਸਾਧਨ ਸਿਰਫ ਇਹੀ ਸੀਗਾ?
ਤੇ ਇਹੋ ਹੀ ਹੈਗਾ ਸੀ ਜਿਹਦਾ ਸਾਨੂੰ ਆਸ ਸੀ ਵੀ ਉਹ ਬੰਦਾ ਆਪਣਾ ਘਰ ਵਧੀਆ ਚਲਾ ਰਿਹਾ ਸੀ, ਹੁਣ ਤਾਂ ਕੋਈ ਹੈ ਹੀ ਨਹੀਂ।
ਕੋਈ ਮਦਦ ਕੋਈ ਤੇਲੰਗਾਨਾ ਸਰਕਾਰ ਨੇ ਕੋਈ ਮੁਆਵਜ਼ਾ ਵਗੈਰਾ?
ਵੇਖੋ ਜੀ, ਹਾਂਜੀ ਬਿਲਕੁਲ ਜੀ, ਜੋ ਸਾਨੂੰ ਪਤਾ ਲੱਗਾ ਵਾ ਵੀ ਉਹਨਾਂ ਨੇ ਪੱਚੀ ਲੱਖ ਰੁਪਈਆ ਉਹ ਸਰਕਾਰ ਸੀ ਐਮ ਰੈਡੀ ਜੀ ਨੇ ਦਿੱਤਾ ਵਾ, ਤੇ ਅਸੀਂ ਧੰਨਵਾਦ ਕਰਦੇ ਹਾਂ ਵੀ ਚਲੋ ਉਹਨਾਂ ਦਾ ਮਲਮ ਹੀ ਹੈ, ਇਸ ਹਿਸਾਬ ਨਾਲ ਕੋਈ ਏਡੀ ਵੱਡੀ ਰਕਮ ਤਾਂ ਨਹੀਂ ਕਹਿ ਸਕਦੇ ਆਪਾਂ, ਪਰ ਸਾਨੂੰ ਬਿਲਕੁਲ ਨਹੀਂ, ਕੋਈ ਨਹੀਂ, ਨਾ ਕੋਈ ਪੰਜ- ਕੋਈ ਜੀ ਨਹੀਂ।
ਕੋਈ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਨੇ ਕੋਈ ਮਦਦ ਕੀਤੀ? ਕੋਈ ਨੁਮਾਇੰਦਾ ਪਹੁੰਚਿਆ?
ਅਸੀਂ ਅੱਜ ਸਤਾਰਾਂ ਦਿਨ ਤੁਹਾਡੇ ਮੀਡੀਆ ਥਰੂ ਵੀ ਕਹਿ ਕੇ ਥੱਕ ਗਏ ਆ, ਅਖਬਾਰਾਂ ਦੇ ਵਿੱਚ ਵੀ ਮਿਲ ਕੇ ਵੀ ਅਫਸਰਾਂ ਨੂੰ, ਅਹ ਕਿਸੇ ਨੇ ਸਾਡੀ ਸਾਰ ਨਹੀਂ ਲਈ, ਨਾ ਕੋਈ ਸਾਡੇ ਪਿੰਡ ਆਇਆ ਜੀ, ਨਾ, ਬਿਲਕੁਲ ਨਹੀਂ ਜੀ।
ਕੋਈ ਡੀਸੀ, ਕੋਈ ਐਸਡੀਐਮ, ਕੋਈ ਨਹੀਂ ਆਇਆ? ਕੀ ਅਪੀਲ ਕਰਦੇ?
ਮੈਂ ਤੁਹਾਡੇ ਨਾਲ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਪਰਿਵਾਰ ਦਾ ਆ ਕੇ ਹਾਲ ਚਾਲ ਜਾਣਿਆ ਜਾਵੇ ਔਰ ਮਾਲੀ ਮਦਦ ਕੀਤੀ ਜਾਵੇ, ਜਿਸ ਤਰ੍ਹਾਂ ਤੇਲੰਗਾਨਾ ਸਰਕਾਰ ਨੇ ਕੀਤੀ ਆ, ਜਦ ਕਿ ਪੰਜਾਬ ਸਰਕਾਰ ਦਾ, ਸਾਡੇ ਪੰਜਾਬ ਦਾ ਵਸਨੀਕ ਸੀ, ਇੱਥੋਂ ਦਾ ਇੱਕ ਬੱਚਾ ਇੱਦਾਂ ਹੋ ਗਿਆ ਵਾ ਤੇ ਪੰਜਾਬ ਸਰਕਾਰ ਦਾ ਬਣਦਾ ਵੀ ਉਹਨਾਂ ਨੂੰ ਆ ਕੇ ਕੋਈ ਮੁਆਵਜ਼ਾ ਦਿੱਤਾ ਜਾਵੇ, ਕੋਈ ਨੌਕਰੀ ਦਿੱਤੀ ਜਾਵੇ ਤਾਂ ਕੋਈ ਘਰ ਆਪਣਾ ਚਲਾ ਸਕੇ।